ਤੂੰ ਪੁੱਛ ਯਾਰ, ਪੈਸੇ ਲਵਾ ਅਗਲੇ ਤੋਂ।
ਤੂੰ ਨਾਲ ਦੱਸ ਕੀ ਲੈਣਾ ਵੀ ਮੈਂ ਆਹ ਲਊਂਗਾ ਬਾਈ।
ਨਾਲ 13,000 ਵੱਧ ਗਿਆ ਲੈ।
ਹੈਂ?
13,000।
13 ਦਾ ਜ਼ਿਆਦੇ ਵੱਧ।
2000 ਦੇ ਦੇਣਗੇ ਨਾਲ ਤੈਨੂੰ।
ਚੱਲ 2500 ਦੇ ਦਾਂਗੇ, ਬਾਹਰ ਕਰ। ਚੱਲ ਤਿੰਨ ਦੇ ਦਾਂਗੇ। ਚਾਰ ਦੇ ਦੇਣਗੇ।
ਖੜਦਾ ਯਾਰ, ਮੇਰੇ ਅਗਲਿਆਂ ਨੂੰ ਕਿਰਾਇਆ ਕਰਨ ਦੇ ਐ ਨਹੀਂ ਬੋਲੀ ਆਉਂਦਾ।
ਆਪਾਂ ਲੈ ਲਾਂਗੇ, ਟੁੱਟ ਗਈ ਨਾ ਫਿਰ। ਇਹਨਾਂ ਹਿਸਾਬ ਸੁਣਾਈ ਤਾਂ ਆਪਾਂ ਰੱਖ ਲਾਂਗੇ।
ਇਹਨਾਂ ਨੂੰ ਕੀ ਆਖਣਾ, ਬੱਚਾ ਬੱਕਰਾ ਫੜਾਈ ਜਾਂਦਾ ਤੇ ਉਹ ਬੱਕਰੀ ਸੂਣ ਵਾਲੀ ਦੇਈ ਜਾਂਦੇ ਆ।
ਨਹੀਂ, ਆ ਬੱਕਰਾ ਕੋਈ
ਚੰਗੇ ਬੱਕਰੇ ਦਾ, ਬਹੁਤ ਚੰਗਾ ਬੱਕਰਾ।
ਬੱਕਰਾ ਬੜਾ ਉਹ ਫਿਰ ਆਪਦਾ
ਛੱਡਦਾ ਕਰ।
ਉਹ ਬੱਕਰਾ ਨਿਕਲ ਗਿਆ।
ਛੱਡਦਾ ਤਾਂ ਨਾ।
ਨਹੀਂ, ਉਹ ਕਹਿੰਦਾ ਨਾ ਤੇਰਾ 13, ਨਾ ਉਹਨਾਂ ਦਾ 2000।
ਉਹ ਨਾ ਭਰਾਵਾ, ਲੈ ਉਹਦਾ ਬੱਕਰਾ ਪੈਣ ਦੇ ਮਹੀਨੇ ਨੂੰ ਕੋਈ ਨਹੀਂ ਉਹਨੂੰ।
ਫੜ ਬੱਕਰਾ।
ਉਹ ਜਾ ਯਾਰ।
11,000 ਦੀ ਬੱਕਰੀ ਦੱਸ ਦੇ।
ਉਹ 11,000 ਦੀ ਪੱਟ ਯਾਰ। ਉਹ ਨਹੀਂ, ਮੈਂ ਨਹੀਂ ਇਹੋ ਜਿਹੇ।
ਚੱਲ ਉਰੇ ਆ ਗੱਲ।
ਮੁਸ਼ਕਲ ਆ ਦੋਸਤੋ ਸੌਦਾ ਹੋਣਾ। ਜੱਗੀ ਖਿੱਚ ਖੁੱਚ ਕੇ ਚੱਲ ਜਾਂਦਾ ਵਾ।
ਦੇ 2000 ਰੁਪਏ।
2000 ਨਾਲ ਬੱਕਰੀ ਮਿਲਦੀ ਹੈ?
ਉਹ ਗਰੀਬ ਬੰਦੇ ਆ, ਪਾ ਲੈਣ ਦੇ।
ਗਰੀਬ ਦਾ ਪੱਲੋਂ ਪਾ ਦੇ ਸਾਨੂੰ।
ਹਾਂ, ਉਹ ਲੈ ਯਾਰ।
5000 ਪੱਲੋਂ।
ਹਾਂ, ਉਹ ਲੈ ਲਓ ਗਰੀਬਾਂ ਦਾ।
ਮਹੀਨੇ ਨੂੰ ਸੂਪ ਵੀ ਉਹਨਾਂ ਬੱਕਰਾ ਵੇਚ ਕੇ ਦੇ ਜਾਣਗੇ।
ਬੱਕਰਾ ਵੇਚ ਕੇ ਦੇ ਹਾਂ, ਇੱਥੇ ਜੁੱਤੇ ਹੋਰ ਕੀ ਕਰ ਸਕਦਾ ਬੰਦਾ?
ਉਹ ਤਾਂ ਕਿਉਂ ਲਿਆ?
ਬੱਕਰਾ ਵੇਚ ਕੇ ਦੇ ਦੇ ਸਾਨੂੰ।
ਦੇ ਦੇ, ਸਹੀ।
ਉਹ ਯਾਰ, 2000 ਨਾਲ ਬੱਕਰੀ ਮਿਲਦੀ?
ਕਿੰਨੇ ਦਾ ਕਹਿੰਦਾ ਲਾਸਟ ਰਾਹ ਪਾਣਾ, ਨਾ ਤਾਂ 8 ਨਾ 5, ਜਾਇਜ਼।
ਯਾਰ, ਮੈਂ ਪੰਜ ਘਟਾਦਾ, ਉਹ ਬੰਦੇ ਹੱਥ ਹੀ ਮਗਰ ਬੰਨੀ ਫਿਰਦੇ ਆ।
ਉਹ ਯਾਰ ਮੈਂ ਕਰਨਾ, ਤੈਨੂੰ ਕੀ ਇਹ ਤੇ ਹਾਂ, ਨਾ ਦੱਸ।
ਆਉਂਦੇ ਨੇ ਸੌਦੇ। 8000 ਨਾਲ ਕਹਿੰਦਾ, 5000 ਤੋੜਤਾ ਮੈਂ ਤਾਂ।
2500 ਨਾਲ ਹੋ ਗਈ, ਫੜ।
5-500 ਨਾਲ ਹੀ ਮੈਂ 5000 ਘਟਦਾ, ਤੂੰ 500।
ਜਾਂ 2500 ਨਾਲ ਰੱਖ।
ਵਾਹ।
ਹੋਰ ਪਾ ਦੇ, ਪਾ ਦੇ, ਹੋਰ ਪਾ ਦੇ।
ਜੱਗੀ, ਕਿਹੜੀ ਬੱਕਰੀ ਦਾ ਸੌਦਾ?
ਆਹ ਪੱਠ ਆ ਯਾਰ।
ਉਹ ਨਾ ਲੈ, ਛੱਡ ਦੇ, ਖੋਲ ਦੇ।
ਬੱਕਰੇ ਨਾਲ ਪਲਟਾ ਮਾਰਦੇ ਆ ਬਾਈ, ਨਾਲ 2500। ਦੋਸਤੋ ਦੇਖੋ ਨਾਲ ਬਾਈ ਬੱਕਰੇ ਨਾਲ ਪਲਟਾ ਮਾਰਦੇ ਆ, ਨਾਲ 2500 ਰੁਪਏ ਦਿੰਦੇ ਸੀ। ਬੱਕਰਾ ਉਹ ਬੰਨਿਆ ਖੜਾ। ਬੱਕਰੀ ਵੈਸੇ ਸੋਹਣੀ ਆ ਯਾਰ, ਪੈਸੇ ਘੱਟ ਦਿੰਦੇ ਆ ਨਾਲ, ਹਨਾ।
ਬੱਚਾ ਹੋ ਰਿਹਾ ਯਾਰ ਬੱਕਰਾ, ਹੁਣ ਉਹ ਕਿੱਥੋਂ?
ਦੇਖ ਲਿਆ ਬਾਈ ਮੈਂ।
ਤਾਂ ਸੂਣ ਵਾਲੀ ਬੱਕਰੀ ਲਈ ਜਾਂਦੇ ਚਾਰ।
ਗੱਭਣ ਬੱਕਰੀ ਆ ਦੋਸਤੋ।
ਉਹ ਯਾਰ ਬਾਈ, ਮੈਂ ਆਖਿਆ ਇਹ ਹੁਣ ਸਹੀ ਹੋ ਗਿਆ, ਹੁਣ ਸੌਦਾ ਹੋਇਆ। ਹੱਥ ਖੋਲ ਲੈ ਭਰਾ। ਉਹ ਨਹੀਂ ਜੱਗੀ, ਗਰੀਬ ਹੈਗਾ ਭਰਾ, ਬੱਕਰੀ ਤੈਨੂੰ 3000 ਚ ਮਿਲ ਜੇ।
ਸਹੀ ਗੱਲ ਹੈ।
ਮੇਰੀ ਗੱਲ ਸੁਣ ਲੈ।
ਜਿੰਨੇ ਕਾ ਬਾਈ, ਜਿੰਨੇ ਕਾ ਅਗਲੇ ਦੀ ਗੁੰਜਾਇਸ਼, ਆਪਾਂ ਤਾਂ ਉਨੀ ਕਹਿਣੀ ਕਰੀ ਬਾਈ।
ਉਹ ਲੈ ਯਾਰ, ਫਿਰ ਨਾ ਲੈ, ਫਿਰ ਐ ਤੋੜ 3000 ਨਾਲ ਥੋੜੀ।
ਉਹ ਨਹੀਂ, ਮੈਨੂੰ ਦੱਸਤੀ ਕਹਾਣੀ ਇਹਨਾਂ ਨੇ ਸਾਰੀ।
3000 ਵਾਲਾ ਬੱਕਰਾ ਦੇ।
ਇੱਕ ਬੱਕਰਾ ਦੇ, ਇੱਕ ਬੱਕਰੀ ਦੇ, 3000 ਰੁਪਇਆ ਵਾਧਾ। ਲਾ।
ਹਾਂ, ਮੈਂ ਤਾਂ
ਨਹੀਂ ਯਾਰ, ਜੋਈ ਕੋਣੀ ਇਹਦਾ ਆਧਾਰ।
ਤੂੰ ਤੇ ਮੰਡੀ ਵਾਲੇ ਨਾਲ ਕਰਾ ਦੇਣੇ ਗੱਲ ਆਪਣੀ। ਦੂਜੇ ਪੈਸੇ ਮਹੀਨੇ ਨੂੰ ਦੇ ਦੀ ਯਾਰ, ਤਿੰਨ ਦੇ ਦੀ ਜਿਹੜਾ ਹੈਗੇ ਤੇਰੇ ਕੋਲ।
ਬਾਈ ਬਿੰਦਰਾ, ਮੇਰੀ ਸੁਣ।
ਹਾਂ, ਮਹੀਨੇ ਨੂੰ ਦੇ ਦੇ ਪੈਸੇ।
ਪਤਾ ਮੈਂ
ਬਾਈ, ਗੱਲ ਇਹਨੂੰ ਕਹਿ ਦੇ, ਮਹੀਨੇ ਨੂੰ ਦੂਜੇ ਪੈਸੇ ਦੇ ਜਿੰਨੇ ਹੈਗੇ ਤੂੰ ਦੇ ਜਾ।
ਹਾਂ, ਨਹੀਂ ਸਹੀ ਹੈ, ਇਦੂੰ ਤੇ ਤਾਂ ਕੀ ਕਰ ਸਕਦਾ ਬਾਈ।
ਉਹ ਲਾਲ ਬੱਕਰੀ।
ਮੈਂ ਅੱਠ ਕਹਿਤਾ ਯਾਰ।
ਲੈ ਜਾਇਜ਼ ਕਰ ਦੇ, ਸਵਾ ਖੜੀ ਵਾਲਾ ਕਰ ਦੇ, ਗਰੀਬ ਬੰਦਾ। ਦੂਜੇ ਪੈਸੇ ਮਹੀਨੇ ਨੂੰ ਦੇ ਦੂੰਗਾ ਜਿੰਨੇ ਹੈਗੇ।
ਤਿੰਨ ਨਾਲ ਮਕਾਤਾ ਮੈਂ ਤਾਂ ਇਹ ਕਹਿੰਦਾ ਬਾਈ
ਬੱਕਰੀ ਹੋਰ ਹੀ ਲਾਲ ਪੱਠ ਯਾਰ।
ਉਹ ਨਹੀਂ ਕਹਿੰਦਾ ਯਾਰ ਅਗਲੇ ਮੈਂ ਤਾਂ ਕਹਿ ਦਿੰਦਾ, ਮੈਂ ਮਹੀਨੇ ਨੂੰ ਕਹੀ ਜਾਂਦਾ ਤਾਂ।
ਮਹੀਨੇ ਨੂੰ, ਮਹੀਨੇ ਨੂੰ।
ਗੱਲ ਪਤਾ ਕੀ ਹੁੰਦੀ ਹੈ ਯਾਰ, ਦੇਰਾ ਭਲਾ ਵੀ ਉਸ ਗੱਲ ਨੂੰ ਤੇ ਜਿਹੜੇ ਹੁਣ ਦੇਣੇ ਉਹ ਇੱਕ ਗੱਲ ਵੱਖਰੀ ਆ। ਇੰਨੇ ਬੰਦੇ ਆ, ਕਿਹੜਾ ਦਲਾਲੀ ਦੇਣੀ ਆ ਯਾਰ?
ਦੇ ਦੇ ਬੱਬੂ, ਗਰੀਬ ਬੰਦੇ ਨੂੰ ਦਵਾ ਹੀ ਦੇਣੇ।
ਉਹ ਯਾਰ ਗਰੀਬ ਆ, ਫਿਰ 3000 ਨਾਲ ਬੱਕਰੀ ਥੋੜੀ ਮਿਲਦੀ ਆ।
ਉਹ ਪਰ ਦੇ ਦੇ ਫਿਰ, ਕੋਈ ਨਹੀਂ, ਫਿਰ ਅੱਗੇ ਤੂੰ ਕਿਹੜਾ ਵੇਚਦਾ ਪਾਲਾ
ਹੋਰ ਕੀ ਆ ਯਾਰ,
ਲਿਖਾਈ ਕਰਾ ਦੇਣਗੇ ਫਿਰ।
ਉਹ ਲਿਖਾਈ ਨਾਲ ਤੇ ਯਾਰ
ਜਾਂ ਪਾਲਾ ਖੁਸ਼ ਹੋ ਕੇ। ਉਹ ਦੇ ਪਰ ਜਾਨ ਤੇ ਮਰੀ ਜਾਂਦਾ।
ਦੇ ਪਾਲਾ ਯਾਰ, ਪਾਲਾ ਹੋ ਗਿਆ, ਹੋ ਗਿਆ,
ਲੈ ਜਾ ਯਾਰ।
ਉਹ 3000 ਨਾਲ ਲਿਖਾਈ ਉਹ ਕਰਾਉਂਦੇ, ਉਹ ਪੱਠ ਲੈਂਦੇ।
ਉਹ ਨਾ ਕਰਿਆ ਕਰ ਅੜੀਆ, ਗਰੀਬ ਬੰਦੇ ਇੱਜ਼ਤ ਕਰਨੀ ਹੁੰਦੀ ਆਪਾਂ ਯਾਰ।
ਉਹ ਤਾਂ ਗਰੀਬ ਬੰਦੇ ਆ ਯਾਰ, ਦੇ ਦੇ ਸੰਸਾਰ
9000 ਦਾ ਤੇ ਤਿੰਨ ਤੇ 12,000 ਦੀ।
ਬਹੁਤ ਦੇ ਦੇ ਯਾਰ, ਉਹ ਦੇ ਦੇ, ਉਹ ਦੇ ਦੇ
ਉਹ ਚੱਲ ਨਾਸਰ ਦਾ ਹੋ ਗਿਆ, ਦਲਾ ਦੀ ਹੋ ਗਈ, ਚੱਲ ਕੀ ਨਾ
ਉਹ ਆਦਾ ਬੰਦਾ ਹੀ ਗਰੀਬ ਹੈ, ਲੈ ਗਰੀਬ ਕਿੱਧਰ ਗਿਆ?
ਯਾਰ।
ਗਰੀਬ
<laughs> ਦੇਖ ਤਾਂ ਲਓ, ਉਹ ਖੜਾ ਬਾਈ ਯਾਰ, ਹੈ ਤਾਂ ਗਰੀਬ ਹੀ ਬੰਦਾ।
ਆਰ ਆਟੋ ਚਲਾਉਂਦਾ, ਆਟੋ ਚਲਾ ਕੇ ਟਾਈਮ ਪਾਸ ਕਰਦਾ ਗਰੀਬ ਬੰਦਾ ਨਾ।
ਆਪਣਾ ਬੱਕਰੀ ਬਣਾ ਕੱਢ ਕੇ ਬਾਹਰ।
ਲੈ ਵੀ ਸੌਦਾ ਹੋ ਗਿਆ ਯਾਰ, ਕਿਤੇ ਦਇਆ ਵੀ ਕਰਨੀ ਚਾਹੀਦੀ ਆ, ਨਹੀਂ ਜ਼ਰੂਰੀ ਆ।
ਗੱਪਾਂ ਚਾਹੀਦੀ ਹੋਰ
ਨਹੀਂ ਸਹੀ
ਉਹ ਪਰੇ
ਬਾਈ ਦਾ ਵੀਡੀਓ ਬਣਾਈ।
ਬਾਈ, ਖੁਸ਼ ਹੈ?
ਗੱਪਾਂ ਨਾ ਆਈ ਖਾਦੀ
ਖੁਸ਼ ਹੈ?
ਇਧਰ ਵੀਡੀਓ ਵਾਲੇ ਆ।
ਜਿਹੜੀ
ਖੋਸਾ ਖੋਸ
ਆ ਬਾਈ ਨੇ
ਮੈਂ ਤੈਨੂੰ ਗੱਲ ਕਹੀ ਸੀ ਮੰਨ ਗਿਆ ਨਾ
ਸਾਡੀ
ਬੱਕਰੀ ਲਈ ਆ।
ਤੂੰ?
ਲਈ ਤੇ ਇਹਨਾਂ ਨੂੰ ਮੋੜ
ਹਾਂ,
ਮੈਂ ਕਿਹਾ ਹੱਥ ਖੋਲ ਲੈ, ਤੈਨੂੰ ਬੱਕਰੀ ਦੇ ਕੇ ਭੇਜਾਂਗੇ ਇੱਥੋਂ।
ਜਾਂ ਚੇਪਾ
ਉਹ ਜੇ ਜਿਹਾ ਸੋਚਾਂਗੇ ਉਹ
ਤੂੰ ਪਿੱਛੇ ਹੱਥ ਕਰੀ ਫਿਰਦਾ
ਕੱਢ ਕੇ
ਜਿਹਾ ਹੀ ਹੁੰਦਾ।
ਯਾਰ।
ਹੋ ਗਿਆ, ਹੋ ਗਿਆ ਬਸ ਫਿਰ।
ਹਾਂ, ਆ ਬਾਈ ਨੇ ਸੌਦਾ ਕਰਾਇਆ।
ਮੈਂ ਟੈਨਸ਼ਨ ਨਾ ਲੈ।
ਹਾਂ ਲਓ ਬਾਈ, ਇੱਕ ਮਿੰਟ ਰੁਕੋ ਦੋਸਤੋ, ਦੱਸਦੇ ਆ ਤੁਹਾਨੂੰ
ਭਰਾ ਅਸੀਂ ਕਿਤੇ ਦਾ
ਧੰਨਵਾਦ।
ਕਿਹੜੇ ਵੱਟੇ ਪਲਟਾ ਆਇਆ।
ਗੱਡੀ ਧੋਖਾ ਨਹੀਂ ਕਰਦੇ।
ਉਹ ਰਾਜੇ ਬੱਕਰੀ ਨਾ ਸੂਈ ਤਾਂ ਵਾਪਸ ਕਰਦੀ ਹੋਰ ਦੱਸ।
ਲਿਆਇਓ ਬੱਕਰਾ, ਕਿਹੜੇ ਦਾ ਪਲਟਾ ਵੱਜਿਆ ਬਾਈ?
ਉਹ ਬੱਚਾ
ਉਹ ਖੜਾ ਕਰ ਓਏ।
ਲਿਆਓ ਉਹਨੂੰ ਮੜਾ ਜਾ ਉਰੇ।
ਓਏ ਕੀ ਹੋ ਗਿਆ ਤੈਨੂੰ? ਦੱਸੀ ਦੱਸੀ ਜਾਂਦੀ ਮੈਂ ਸੋਨਾ ਬੱਕਰੀ
ਉਹ ਖੜ ਜਾ ਯਾਰ, ਤੂੰ ਅਗਲੇ ਨੂੰ ਤਸੱਲੀਆਂ ਕਿਉਂ ਨਹੀਂ ਕਰਾਉਣ ਦਿੰਦਾ ਯਾਰ?
ਚੱਲ ਮਾਰ ਲੈਂਦੇ ਯਾਰ ਆਪਾਂ ਗੱਲ ਨੂੰ
ਤਸੱਲੀ ਕਰੀ ਜਾਂਦੇ ਜੀ।
ਕੀ ਗੱਲ ਆ ਤੈਨੂੰ?
ਚੱਲ ਕੋਈ ਨਹੀਂ, ਕਰਾ ਦੇ, ਕਰਾ ਦੇ, ਕੋਈ ਨਹੀਂ,
ਕੱਢ ਮਾਰ ਬੋਲਦਾ ਯਾਰ, ਮਾਰ
ਮਾਰੀ ਜਾਂਦਾ, ਸੁਣਦਾ ਨਹੀਂ ਦਿੰਦਾ ਤੂੰ ਬੱਕਰੀ।
ਕੋਈ ਨੀ, ਕਰਾਉਣ ਦੇ।
ਬੱਕਰੀ ਵਾਲੀ ਮੈਂ ਸੋਨਾ।
ਉਹ ਭਾਈ ਦਿਨਾਂ ਸਹਿਤੀ ਆਇਆ, ਸਹਿਤੀ, ਉਹ ਸਹਿਤੀ ਆਇਆ, ਲੈ ਜਾ
ਆ ਵੇਖੋ ਜੀ,
ਸਹੀ ਆਈ ਚੈੱਕ ਪਾ, ਸਹੀ ਆਈ
ਬੇਸੰਸ ਹੋ ਕੇ।
ਸੂਣ ਵਾਲੀ ਆ ਬਈ। ਗੱਲ ਕਵਾਂਗੇ 16 ਆਨੇ ਰਾਜੇ
ਫੁੱਲ ਚੇਪਾ, ਤਲੀ ਭਰਤੀ ਬਾਈ ਚੇਪੇ ਨਾਲ ਉਹਨੇ।
ਉਹ ਭਾਈ ਨਹੀਂ ਨਹੀਂ, ਸਹਿਤੀ ਆਇਆ ਮੇਰਾ। ਹੁਣ ਬੱਕਰੀ ਕੱਢ ਬਾਹਰ, ਪੈਸੇ ਦੇ ਇਹਨਾਂ ਨੂੰ।
ਹੁਣ ਤਾਂ ਹੱਥ ਕੱਢ ਲੈ ਕੱਛਾਂ ਚੋਂ।
ਉਹ ਰੱਸਾ ਖੋਲ ਕੇ ਬੱਕਰੀਆਂ ਦਾ ਪਾਲਾ, ਬੱਕਰੀਆਂ ਦਾ ਪਾਲਾ ਬੱਕਰੀ ਨੂੰ।
ਹੁਣ ਤਾਂ ਚਾਹ ਹੀ ਚੜ ਜੇ ਤੈਨੂੰ ਬੱਕਰੀ ਸਿਉਣੇ ਵਰਗੀ ਹੋਵੇ।
ਕੜਾ ਬੱਬੂ ਓਏ।
ਬਚਾ ਕੇ, ਬਚਾ ਕੇ, ਬਚਾ ਕੇ।
ਨਹੀਂ ਰਾਜੇ, ਅਗਲੇ ਦਾ ਮਨ ਗਰੀਬ ਬੰਦਾ ਕਰ ਕਿਵੇਂ ਸਹੀ ਗੱਲ ਆ ਯਾਰ।
ਉਹ ਚੱਲ ਆਪਾਂ ਫਾਇਦਾ ਕਰਤਾ ਉਹਦਾ ਗਰੀਬ ਦਾ।
ਐਦੋਂ ਪੂਰਾ ਫਾਇਦੇ ਵਾਲਾ ਕੰਮ ਆ।
ਰਾਜੂ ਸੱਚ ਆ ਗੱਲ।
ਰੱਸਾ ਖੋਲ ਕੇ ਇਹਦੇ ਪਾਲਾ, ਰੱਸਾ ਖੋਲ ਕੇ ਇਹਦੇ ਪਾਲਾ।
ਲੈ ਵੀ ਦੋਸਤੋ, ਆਹ ਬੱਕਰੀ ਲਈ ਆ ਬਾਈ ਨੇ, ਐਸ ਨੇ ਆਹ ਬੱਕਰਾ ਦਿੱਤਾਗਾ, ਨਾਲ 3000 ਰੁਪਏ ਦਿੱਤਾ ਜੀ।
ਖੋਲ ਲੈ, ਖੋਲ ਲੈ।
ਜੈ ਸੌਦਾ ਕਰਾਇਆ ਬਾਈ ਆਪਾਂ।
ਨਹੀਂ ਨਹੀਂ, ਬਹੁਤ ਭਾਜ ਆ ਬਾਈ ਸੌਦਾ।
ਮੇਰੀ ਗੱਲ ਸੁਣ ਮੇਰਾ, 8000 ਰੁਪਇਆ ਕਹਿੰਦੇ ਤਿੰਨ ਦਵਾਇਆ ਆਪਾਂ।
ਨਹੀਂ ਨਹੀਂ, ਬਹੁਤ ਜਾਇਜ਼
ਓਏ ਇਹਦਾ ਨਾ ਫਿਕਰ ਮੰਨ, ਇਹ ਤਾਂ ਮਾੜੀ ਮੋਟੀ ਗਰਮੀ ਗਰਮਾਇਸ਼ ਨਹੀਂ ਹੋ ਜਾਂਦੀ।
ਗਰੀਬ ਬੰਦਾ ਇਹਦਾ ਨਾ ਡਰ ਤੂੰ, ਇਹਦਾ ਕੋਈ ਤੂੰ ਬੱਕਰੀ ਸੂਣ ਵਾਲੀ ਰਾਜੇ 4 ਮਹੀਨੇ।
ਇਹਦਾ ਨਾ ਡਰ,
ਉਹ ਸਾਨੂੰ ਆਇਆ ਤਾਂ ਕੋਈ ਦਵਾ ਦਊਗਾ।
ਇਹਦਾ ਤਾਂ ਫਿਕਰ ਹੀ ਨਾ ਮੰਨ ਯਾਰ, ਇਹਦੀ ਸਾਡੀ ਗਰੰਟੀ ਆ। ਹੋਰ ਦੱਸ।
ਆਹ ਦੇਖ ਲੈ ਗੋਲ ਸ਼ਾਇਦ
ਰੱਬ ਰੱਬ ਦਾ ਕਰਜ਼ਾ ਸਾਡੇ ਤੇ।
ਸਹੀ ਗੱਲ ਆ।
ਓ ਬਾਈ, ਉਹ ਗਰੀਬ, ਓ ਬਾਈ, ਉਹ ਸ਼ਹਿਨਸ਼ਾਹ, ਮੈਂ ਤਾਂ ਕਰਜ਼ਾ ਰੱਬ ਰੱਬ।
ਹਾਲ ਤਾਂ ਖਿੱਚ ਤੇ ਅਗਲੇ ਨੂੰ, ਅਗਲੇ ਨੂੰ।
ਉਹ ਕਰਦਾ
ਹਾਂ
ਦਵਾ ਦਊਗਾ, ਟੈਨਸ਼ਨ ਨਾ ਲੈ, ਕੱਢ ਦੂ ਘਾਟਾ ਕਿਸੇ
ਟੈਨਸ਼ਨ ਨਾ ਲੈ।
ਲਿਆਓ ਗੱਤੇ ਖਰੇ ਕਰੋ।
ਪਾਸਿਓਂ।
ਘੰਟਾ ਹੋ ਗਿਆ।
ਹੰਬਲੇ ਪੈ ਗਿਆ ਬਾਈ ਤੋਂ, ਰੱਸਾ ਨਹੀਂ ਖੁੱਲਦਾ ਹੈਗਾ। ਚੱਲ ਕੋਈ ਨਾ, ਚਾਅ ਤਾਂ ਚਾਅ ਹੀ ਹੁੰਦਾ ਯਾਰ, ਹਨਾ।
ਨਹੀਂ ਮੁੱਕਰਦੇ ਯਾਰ, ਐ ਨਹੀਂ ਮੁੱਕਰਦੇ, ਕੱਢ ਲਾ ਤੂੰ ਕੋਈ ਨੀ।
ਭੈਣ ਚੋਦ ਲਗਾ ਕੇ ਵੇਚਤੀ ਐ ਕੀ ਗੱਲ।
ਲੈ ਬਾਈ, ਬਾਈ ਨੇ ਰੱਸਾ ਆਪਦਾ ਲਾਹ ਕੇ ਪਾ ਲਿਆ ਬੱਕਰੀ ਦੇ।
ਆਪਣੀ ਜ਼ੁਬਾਨ ਆ। ਇੱਥੇ ਨਿਰੇ ਮੰਡੀਆਂ 'ਚ ਵੇਖਿਆ, ਮੈਂ ਤੁਹਾਨੂੰ ਦੱਸ ਦਿੰਦਾ।
ਐਵੇਂ ਐਵੇਂ ਆ।
40-40 ਕਿੱਲੇ ਵਾਲੇ ਨਾ ਬੰਦੇ ਜਵਾਨ ਕਰਕੇ ਮੁੱਕਰ ਜਾਂਦੇ ਆ। ਇੱਥੇ ਓੜਾ ਹੈ ਨਹੀਂ ਜਿਹੜੀ ਜਵਾਨ ਕਰ ਲਈ, ਭੈਣ ਚੋ ਸਾਲਾ ਲੱਖ ਰੁਪਏ ਦਾ ਘਾਟਾ ਪੈ ਜੇ।
ਉਹ ਬਸ ਕਰ, ਬਸ ਕਰ, ਬਸ ਕਰ, ਹੋ ਗਿਆ।
ਹਾਂ।
ਹੋ ਗਿਆ।
ਗੱਲ ਕਰਦਾ ਮੈਂ।
ਬਸ ਕਰ ਜਾ।
ਇੱਥੇ ਨਰੀ ਵੇਚਤੀਆਂ। ਖੋਲ ਕੇ ਰੱਸਾ ਜੇ ਪਾ ਦੇ ਬਸ। ਰੱਸੇ ਪਾਉਣ ਵਾਸਤੇ ਰੱਸਾ ਤੈਨੂੰ ਪਤਾ।
ਰੱਸੇ ਪਾਉਣਾ ਤੈਨੂੰ ਠੀਕ ਹੈ, ਫਿਰ ਬਾਹਲਾ ਨੱਚ ਨਹੀਂ ਜਾਂਦਾ ਸਾ।
ਹੋਰ ਲਿਖਾਈ ਮਾਰਤੀ ਮੈਂ ਤੂੰ ਦੇ ਦਿੰਦਾ ਫਿਰ।
ਦੋਸਤੋ, ਪਿੰਡ ਰੁਖਾਲਾ ਬੱਕਰਾ ਮੰਡੀ ਦਾ ਸੌਦਾ। ਮਿਲਦੇ ਹਾਂ ਅਗਲੀ ਵੀਡੀਓ 'ਚ। ਪੇਜ ਤੇ ਹੋ ਤਾਂ ਬਾਈ ਫੋਲੋ ਕਰ ਲਿਓ, ਚੈਨਲ ਤੇ ਹੋ ਤਾਂ ਸਬਸਕ੍ਰਾਈਬ ਕਰ ਲਿਓ ਲੇਟੈਸਟ ਵੀਡੀਓ ਦੇਖਣ ਲਈ। ਧੰਨਵਾਦ ਜੀ ਅੱਜ ਦੀ ਵੀਡੀਓ ਦੇਖਣ ਲਈ ਸਾਰੇ ਦੋਸਤਾਂ ਦਾ।